ਦੋਸਤੋ, ਇਸ ਗਰਮੀ ਦੇ ਮੌਸਮ ਵਿੱਚ ਜੇਕਰ ਅਸੀਂ ਆਪਣੇ ਕਮਰੇ ਦੇ ਵਿੱਚ ਏਸੀ ਚਲਾਉਣ ਦੇ ਨਾਲ ਨਾਲ ਪੱਖਾ ਵੀ ਚੱਲਦਾ ਰੱਖ ਲਈਏ, ਭਾਵ ਦੋਵੇਂ ਚੀਜ਼ਾਂ ਚੱਲਦੀ ਰੱਖ ਲਈਏ, ਤਾਂ ਫਿਰ ਕੀ ਹੋਵੇਗਾ? ਕੀ ਸਾਨੂੰ ਇਸ ਦਾ ਫਾਇਦਾ ਹੋਵੇਗਾ ਜਾਂ ਫਿਰ ਸਾਨੂੰ ਇਸ ਦਾ ਨੁਕਸਾਨ ਹੋਵੇਗਾ? ਇਸੇ ਸੰਬੰਧ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਜਦੋਂ ਅਸੀਂ ਆਪਣਾ ਕਮਰਾ ਠੰਡਾ ਕਰਨ ਦੇ ਲਈ ਏਸੀ ਨੂੰ ਔਨ ਕਰਦੇ ਹਾਂ ਤਾਂ ਆਮ ਤੌਰ ਦੇ ਉੱਪਰ ਸਾਡੇ ਕਮਰੇ ਦੇ ਵਿੱਚ ਪੱਖਾ ਵੀ ਚੱਲਦਾ ਹੁੰਦਾ ਹੈ ਅਤੇ ਸਾਡੇ ਮਨ ਵਿੱਚ ਕਈ ਵਾਰ ਸਵਾਲ ਪੈਦਾ ਹੁੰਦਾ ਹੈ ਕਿ ਕੀ ਇਸ ਤਰ੍ਹਾਂ ਸਾਨੂੰ ਨੁਕਸਾਨ ਹੋ ਰਿਹਾ ਜਾਂ ਫਿਰ ਸਾਨੂੰ ਫਾਇਦਾ ਹੋ ਰਿਹਾ। ਦੂਸਰਾ ਸਵਾਲ ਸਾਡੇ ਮਨ ਵਿੱਚ ਇਹ ਪੈਦਾ ਹੁੰਦਾ ਹੈ ਕਿ ਕੀ ਦੋਵੇਂ ਚੀਜ਼ਾਂ ਚੱਲਣ ਦੇ ਨਾਲ ਬਿਜਲੀ ਦੀ ਖਪਤ ਸਾਡੀ ਵੱਧ ਹੋਵੇਗੀ, ਸਾਡਾ ਬਿਜਲੀ ਦਾ ਨੁਕਸਾਨ ਹੋ ਰਿਹਾ ਹੈ? ਸੁਭਾਵਿਕ ਰੂਪ ਵਿੱਚ ਜੇਕਰ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ ਫਿਰ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਦੋ ਮਸ਼ੀਨਾਂ ਚੱਲ ਰਹੀਆਂ ਤਾਂ ਬਿਜਲੀ ਦੀ ਖਪਤ ਜ਼ਿਆਦਾ ਹੋਵੇਗੀ। ਸੋ ਦੋਸਤੋ, ਮੈਂ ਤੁਹਾਡੇ ਨਾਲ ਆਪਣਾ ਨਿੱਜੀ ਤਜਰਬਾ ਸਾਂਝਾ ਕਰ ਰਿਹਾ ਅਤੇ ਮੇਰਾ ਮੰਨਣਾ ਹੈ ਕਿ ਜੇਕਰ ਤੁਹਾਡੇ ਕਮਰੇ ਦੇ ਵਿੱਚ ਏਸੀ ਅਤੇ ਪੱਖਾ ਦੋਵੇਂ ਚੱਲਦੇ ਹੋਣਗੇ ਤਾਂ ਤੁਹਾਡੀ ਬਿਜਲੀ ਦੀ ਖਪਤ ਜ਼ਿਆਦਾ ਨਹੀਂ ਹੋ ਸਕਦੀ ਅਤੇ ਤੁਹਾਨੂੰ ਫਾਇਦਾ ਹੀ ਫਾਇਦਾ ਹੋਵੇਗਾ। ਤਾਂ ਫਿਰ ਇਹ ਫਾਇਦਾ ਕਿਵੇਂ ਹੋਵੇਗਾ, ਜਰਾ ਕੁ ਸਮਝਣ ਦੀ ਜ਼ਰੂਰਤ ਹੈ। ਤਾਂ ਫਿਰ ਹੁਣ ਇਸ ਦੇ ਫਾਇਦੇ ਵੀ ਸੁਣ ਲਓ। ਨੰਬਰ 1 ਫਾਇਦਾ, ਜਦੋਂ ਤੁਸੀਂ ਏਸੀ ਚਲਾਉਂਦੇ ਹੋ ਆਪਣੇ ਕਮਰੇ ਦੇ ਵਿੱਚ ਤਾਂ ਤੁਹਾਡਾ ਮਕਸਦ ਅਤੇ ਏਸੀ ਦਾ ਮਕਸਦ ਇਹੀ ਹੁੰਦਾ ਹੈ ਕਿ ਜਿੰਨਾ ਤੁਸੀਂ ਟੈਂਪਰੇਚਰ ਸੈੱਟ ਕਰਦੇ ਹੋ ਉਸ ਟੈਂਪਰੇਚਰ ਤੱਕ ਕਮਰੇ ਨੂੰ ਲੈ ਕੇ ਆਉਣਾ। ਭਾਵ ਗਰਮੀ ਜੇਕਰ 30, 32, 35, 40 ਡਿਗਰੀ ਹੈਗੀ ਹੈ ਤਾਂ ਤੁਸੀਂ ਟੈਂਪਰੇਚਰ ਏਸੀ ਦਾ 24 ਡਿਗਰੀ ਸੈੱਟ ਕਰ ਦਿੰਦੇ ਹੋ ਤਾਂ ਫਿਰ ਏਸੀ 24 ਡਿਗਰੀ ਤਾਪਮਾਨ ਕਮਰੇ ਦਾ ਕਰ ਦਿੰਦਾ ਹੈ। ਹੁਣ ਜੇਕਰ ਇਸੇ ਸਥਿਤੀ ਦੇ ਵਿੱਚ ਤੁਹਾਡਾ ਪੱਖਾ ਵੀ ਚੱਲਦਾ ਨਾਲ ਦੀ ਨਾਲ ਤਾਂ ਫਿਰ ਕੀ ਹੁੰਦਾ ਏ, ਏਸੀ ਨੇ ਜੇਕਰ ਅੱਧੇ ਘੰਟੇ ਦੇ ਵਿੱਚ ਤੁਹਾਡੇ ਕਮਰੇ ਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਤਾਂ ਉਹੀ ਘੱਟ ਸਮੇਂ ਦੇ ਵਿੱਚ ਏਸੀ ਕਰ ਲੈਂਦਾ ਏ। ਇਹ ਕਿਵੇਂ ਹੁੰਦਾ ਏ? ਏਸੀ ਦਾ ਕੰਮ ਹੁੰਦਾ ਏ ਤਾਪਮਾਨ ਨੂੰ ਬਰਕਰਾਰ ਰੱਖਣਾ, ਤਾਪਮਾਨ ਨੂੰ ਇੱਕ ਨਿਸ਼ਚਿਤ ਪੁਆਇੰਟ ਦੇ ਉੱਪਰ ਲੈ ਕੇ ਆਉਣਾ ਅਤੇ ਪੱਖੇ ਦਾ ਕੰਮ ਹੁੰਦਾ ਏ ਕਮਰੇ ਦੇ ਵਿੱਚ ਵਾਲੀ ਹਵਾ ਨੂੰ ਘੁਮਾਉਂਦੇ ਰਹਿਣਾ। ਹੁਣ ਜਦੋਂ ਏਸੀ ਮਿੱਥੇ ਹੋਏ ਤਾਪਮਾਨ ਤੱਕ ਕਮਰੇ ਨੂੰ ਲੈ ਕੇ ਜਾ ਰਿਹਾ ਹੁੰਦਾ ਏ, ਉਸ ਵਕਤ ਏਸੀ ਦੇ ਉੱਪਰ ਲੋਡ ਪਿਆ ਹੋਇਆ ਹੁੰਦਾ ਏ। ਹੁਣ ਜਦੋਂ ਪੱਖਾ ਨਾਲ ਚੱਲਦਾ ਏ ਤਾਂ ਪੱਖਾ ਕਮਰੇ ਦੀ ਹਵਾ ਨੂੰ ਸਰਕੂਲੇਟ ਕਰਦਾ ਰਹਿੰਦਾ ਹੈ, ਘੁਮਾਉਂਦਾ ਰਹਿੰਦਾ ਹੈ। ਸੋ ਇਸ ਤਰ੍ਹਾਂ ਪੱਖੇ ਦੇ ਦੁਆਰਾ ਹਵਾ ਘੁਮਾਉਣ ਦੇ ਨਾਲ ਏਸੀ ਕਮਰੇ ਦੇ ਤਾਪਮਾਨ ਨੂੰ ਜਲਦੀ ਮੇਨਟੇਨ ਕਰ ਲੈਂਦਾ ਹੈ ਜਾਂ ਫਿਰ ਆਪਾਂ ਕਹੀਏ ਕਮਰੇ ਨੂੰ ਜਲਦੀ ਠੰਡਾ ਕਰ ਲੈਂਦਾ ਹੈ। ਸੋ ਦੋਸਤੋ, ਇਸ ਤਰ੍ਹਾਂ ਕਰਨ ਨਾਲ ਬਿਜਲੀ ਦੀ ਖਪਤ ਬਿਲਕੁਲ ਵੱਧ ਨਹੀਂ ਹੁੰਦੀ, ਕਿਉਂਕਿ ਜੇਕਰ ਪੱਖਾ ਨਾਲ ਆਪਾਂ ਨਹੀਂ ਚਲਾਵਾਂਗੇ ਤਾਂ ਏਸੀ ਜ਼ਿਆਦਾ ਦੇਰ ਚੱਲੇਗਾ, ਜ਼ਿਆਦਾ ਦੇਰ ਤੋਂ ਬਾਅਦ ਕਮਰੇ ਦਾ ਤਾਪਮਾਨ ਨੂੰ ਮੇਨਟੇਨ ਕਰੇਗਾ ਅਤੇ ਜੇਕਰ ਪੱਖਾ ਚੱਲੇਗਾ ਤਾਂ ਏਸੀ ਜਲਦੀ ਕਮਰੇ ਦੇ ਤਾਪਮਾਨ ਨੂੰ ਮੇਨਟੇਨ ਕਰ ਲੈਂਦਾ ਹੈ। ਹੁਣ ਏਸੀ ਅਤੇ ਪੱਖਾ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦਾ ਦੂਸਰਾ ਫਾਇਦਾ ਸੁਣ ਲਓ। ਹੁਣ ਪਹਿਲੇ ਪੁਆਇੰਟ ਦੇ ਨਾਲ ਹੀ ਸੰਬੰਧਿਤ ਇਹ ਵੀ ਦੂਸਰਾ ਪੁਆਇੰਟ ਹੈ ਕਿ ਜਦੋਂ ਏਸੀ ਤਾਪਮਾਨ ਨੂੰ ਮੇਨਟੇਨ ਕਰਦਾ ਹੈ ਉਸ ਵਕਤ ਏਸੀ ਦੇ ਉੱਪਰ ਲੋਡ ਪਿਆ ਹੁੰਦਾ ਹੈ, ਏਸੀ ਬਿਜਲੀ ਦੀ ਖਪਤ ਵਾਧੂ ਕਰ ਰਿਹਾ ਹੁੰਦਾ ਹੈ ਅਤੇ ਜਦੋਂ ਤਾਪਮਾਨ ਮੇਨਟੇਨ ਹੋ ਜਾਂਦਾ ਤਾਂ ਉਸ ਤੋਂ ਬਾਅਦ ਏਸੀ ਨਾਰਮਲ ਜਿਹੀ ਬਿਜਲੀ ਦੀ ਖਪਤ ਕਰਦਾ ਹੈ। ਸੋ ਦੋਸਤੋ, ਜੇਕਰ ਪੱਖਾ ਨਾਲ ਚੱਲਦਾ ਹੈ ਅਤੇ ਏਸੀ ਘੱਟ ਸਮੇਂ ਦੇ ਵਿੱਚ ਤਾਪਮਾਨ ਨੂੰ ਮੇਨਟੇਨ ਕਰ ਲੈਂਦਾ ਹੈ ਅਤੇ ਉਸ ਤੋਂ ਬਾਅਦ ਏਸੀ ਦੇ ਕੰਪਰੈਸਰ ਦੇ ਉੱਪਰ ਜ਼ਿਆਦਾ ਲੋਡ ਨਹੀਂ ਪੈਂਦਾ ਅਤੇ ਏਸੀ ਦਾ ਕੰਪਰੈਸਰ ਕੇਵਲ ਰਨਿੰਗ ਅਵਸਥਾ ਦੇ ਵਿੱਚ ਰਹਿੰਦਾ ਹੈ, ਤਾਂ ਫਿਰ ਏਸੀ ਦੀ ਲਾਈਫ ਵੀ ਵੱਧਦੀ ਹੈ। ਹੁਣ ਏਸੀ ਅਤੇ ਪੱਖਾ ਦੋਵੇਂ ਚੀਜ਼ਾਂ ਇਕੱਠੀਆਂ ਚਲਾਉਣ ਦਾ ਇੱਕ ਹੋਰ ਫਾਇਦਾ ਹੈ। ਉਹ ਫਾਇਦਾ ਇਹ ਹੈ ਕਿ ਰਾਤ ਵੇਲੇ ਜਦੋਂ ਏਸੀ ਚਲਾ ਕੇ ਅਸੀਂ ਸੌਂ ਜਾਂਦੇ ਹਾਂ, ਤਾਂ ਸਪੋਜ਼ ਕਰ ਲਓ ਜੇਕਰ ਬਿਜਲੀ ਬੰਦ ਹੋ ਜਾਂਦੀ ਹੈ, ਬਿਜਲੀ ਚਲੀ ਜਾਂਦੀ ਹੈਗੀ ਹੈ, ਤਾਂ ਫਿਰ ਕਿਉਂਕਿ ਸਾਡੇ ਪੱਖੇ ਆਮ ਤੌਰ ਦੇ ਉੱਪਰ ਇਨਵਰਟਰ ਦੇ ਉੱਪਰ ਹੁੰਦੇ ਨੇ, ਤਾਂ ਫਿਰ ਇੱਕਦਮ ਤੁਹਾਡੀ ਨੀਂਦ ਵੀ ਖਰਾਬ ਨਹੀਂ ਹੋਵੇਗੀ ਅਤੇ ਪੱਖਾ ਚੱਲਦਾ ਰਹੇਗਾ ਅਤੇ ਪੱਖੇ ਦੇ ਚੱਲਣ ਦੇ ਨਾਲ ਕਮਰਾ ਗਰਮ ਵੀ ਜਲਦੀ ਨਹੀਂ ਹੁੰਦਾ ਅਤੇ ਕੁਝ ਦੇਰ ਬਾਅਦ ਜੇਕਰ ਫਿਰ ਬਿਜਲੀ ਰਿਜ਼ਿਊਮ ਹੋ ਜਾਂਦੀ ਹੈ, ਬਿਜਲੀ ਆ ਜਾਂਦੀ ਹੈਗੀ ਹੈ, ਤਾਂ ਫਿਰ ਏਸੀ ਨੂੰ ਦੁਬਾਰਾ ਤੋਂ ਕਮਰੇ ਨੂੰ ਠੰਡਾ ਕਰਨ ਦੇ ਵਿੱਚ ਵੀ ਜ਼ਿਆਦਾ ਸਮਾਂ ਨਹੀਂ ਲੱਗੇਗਾ। ਸੋ ਦੋਸਤੋ, ਇਸ ਤਰ੍ਹਾਂ ਏਸੀ ਅਤੇ ਪੱਖਾ ਦੋਵੇਂ ਇਕੱਠੇ ਚਲਾਉਣ ਦੇ ਢੇਰ ਸਾਰੇ ਫਾਇਦੇ ਹਨ। ਨੰਬਰ 1 ਫਾਇਦਾ ਤਾਂ ਇਹ ਹੈ ਕਿ ਬਿਜਲੀ ਦੀ ਖਪਤ ਜ਼ਿਆਦਾ ਬਿਲਕੁਲ ਨਹੀਂ ਹੁੰਦੀ। ਨੰਬਰ 2 ਫਾਇਦਾ ਇਹ ਹੈ ਕਿ ਏਸੀ ਕਮਰੇ ਨੂੰ ਜਲਦੀ ਠੰਡਾ ਕਰ ਦਿੰਦਾ ਹੈ। ਨੰਬਰ 3 ਫਾਇਦਾ ਇਹ ਹੈ ਕਿ ਏਸੀ ਦੇ ਕੰਪਰੈਸਰ ਦੀ ਲਾਈਫ ਵੀ ਬਣੀ ਰਹਿੰਦੀ ਹੈਗੀ ਅਤੇ ਨੰਬਰ 4 ਫਾਇਦਾ ਇਹ ਹੈ ਕਿ ਬਿਜਲੀ ਜਾਣ ਦੀ ਸੂਰਤ ਦੇ ਵਿੱਚ ਤੁਹਾਡੀ ਨੀਂਦ ਵੀ ਇੱਕਦਮ ਖਰਾਬ ਨਹੀਂ ਹੁੰਦੀ ਅਤੇ ਮੁੜ ਕੇ ਫਿਰ ਦੁਬਾਰਾ ਤੋਂ ਬਿਜਲੀ ਆਉਣ ਤੇ ਕਮਰਾ ਜਲਦੀ ਠੰਡਾ ਕਰਨ ਦੇ ਵਿੱਚ ਏਸੀ ਨੂੰ ਬਹੁਤ ਹੀ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪੈਂਦੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੁਸੀਂ ਦੇਖਦੇ ਰਹੋ BAI G PUNJABI। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।